ਚੜ੍ਹਦੀ ਕਲਾ। ਮਹਾਰਾਜ ਫਿਰ ਨਾਰਾਜ਼ ਹੋ ਗਏ ਤੇ ਬਾਬਾ ਕਾਲਾ ਸਾਹਿਬ ਨੂੰ ਜਾਣ ਡੈ ਪਏ, ਤੁਰ ਪਏ ਸੀ।
ਹੂੰ
ਤੇ ਉੱਧਰੋਂ ਜਦੋਂ ਉਹਨਾਂ ਦੀ ਪੁੱਤਰੀ ਆਈ ਆ, ਉਹ ਆਂਦੀ ਕਿ ਬਾਬਾ ਡੈਡੀ ਜੀ, ਬਾਬਾ ਹ- ਹਰਗੋਬਿੰਦ ਪਾਤਸ਼ਾਹ ਜੀ ਆਏ ਸੀ ਤੇ ਉਹ ਕਹਿੰਦੇ ਕਿ ਉਹ ਇੱਦਾਂ ਕਰਕੇ ਨਾਰਾਜ਼ ਹੋ ਕੇ ਚੱਲ ਗਏ ਆ, ਮੈਨੂੰ ਨਹੀਂ ਪਤਾ।
ਹੂੰ
ਤੇ ਫਿਰ ਰੇਹੜਿਆਂ ਦੇ ਗੱਡਿਆਂ ਦੇ ਉਹ ਸਮਾਨ ਲੈ ਕੇ ਆਏ ਲੰਗਰ ਬਸਤ ਰਸਤਾਂ ਬਸਤਾਂ।
ਹੂੰ ਅੱਛਾ ਜੀ।
ਤੇ ਮਹਾਰਾਜ ਕਹਿੰਦੇ ਵੀ ਉੱਥੇ ਜਦੋਂ ਫਲਾਹ ਸਾਹਿਬ ਜਿੱਥੇ ਹੁਣ ਅੱਡਾ ਪੜਾਅ ਵਾ, ਉੱਥੇ ਜਦੋਂ ਖਲੋਤੇ ਠਹਿਰੇ ਆ ਤੇ ਮਹਾਰਾਜ ਕਹਿੰਦੇ ਵੀ ਹੁਣ ਅਸੀਂ ਪਿੱਛੇ ਨਹੀਂ ਮੁੜਨਾ, ਅਸੀਂ ਹੁਣ ਗਾਂਹ ਨੂੰ ਜਾਣਾ ਵਾ, ਤੁਸੀਂ ਜਿੰਨੀਆਂ ਰਸਤਾਂ ਬਸਤਾਂ ਇੱਥੇ ਲੈ ਆਓ।
ਹੂੰ
ਫਿਰ ਉਹ ਪਿੱਛੇ ਰਸਤਾਂ ਬਸਤਾਂ ਲੈ ਕੇ ਆਈ ਤੇ ਮਹਾਰਾਜ ਕੋਲ ਮਾਫੀ ਮੰਗੀ ਕਿ ਮੇਰੇ ਡੈਡੀ ਜੀ ਕੋਈ ਗਲਤੀ ਹੋ ਗਈ ਆ।
ਹੂੰ
ਉਸ ਤੋਂ ਬਾਅਦ ਉੱਥੇ ਇੱਕ ਫੱਕਰ ਦੀ ਜਗ੍ਹਾ ਹੋਈ ਹੈ, ਬਾਬਾ ਨਿਮਾਣੇ ਸ਼ਾਹ ਜੀ ਹੋਇਆ ਜੀ।
ਬਾਬਾ ਨਿਮਾਣੇ ਸ਼ਾਹ ਜੀ।
ਬਾਬਾ ਨਿਮਾਣੇ ਸ਼ਾਹ ਜੀ ਚਿਰਾਗ ਜਗਦੇ ਆ ਜੀ ਗੁਰਦੁਆਰੇ 'ਚ।
ਠੀਕ ਆ।
ਬਹੁਤ ਹੀ ਜ਼ਿਆਦਾ ਫੱਕਰ ਹੋਇਆ, ਕਿਤੇ ਨਹੀਂ ਜਗ੍ਹਾ ਹੈਗੀ। ਮਹਾਰਾਜ ਕੋਲ ਵੀ ਰਹੇ ਆ, ਗੱਫਾ ਪਾਣੀ ਮਹਾਰਾਜ ਨੂੰ ਲਵਾਇਆ ਉਹਨਾਂ ਨੇ, ਚੌਵੀ ਘੰਟੇ ਰਹੇ ਆ।
ਠੀਕ ਆ।
ਹਾਂਜੀ, ਤੇ ਮਹਾਰਾਜ ਆਂਦੇ ਕਿ ਜਿਹੜਾ ਉੱਧਰ ਮੱਥਾ ਟੇਕੂਗਾ, ਮੇਰੇ ਟੇਕੂਗਾ, ਇੱਕੋ ਹੀ ਟੇਕੂਗਾ।
ਹੂੰ, ਇੱਕੋ ਹੀ ਬਰਾਬਰ ਆ।
ਹਾਂਜੀ, ਇੱਕੋ ਬਰਾਬਰ ਆ ਉੱਥੇ।